Lok Tath News ਦੇਖ ਰਹੇ ਹੋ ਤੁਸੀਂ ਤੇ ਮੈਂ ਗੁਰਪ੍ਰੇਮ ਸਿੰਘ। ਸਵੇਰੇ ਸਵੇਰੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਸਵੇਰੇ ਸਵੇਰੇ ਜਿਹੜੀ ਇੱਕ ਚਰਚਾ ਸ਼ੁਰੂ ਹੋ ਚੁੱਕੀ ਹੈ, ਆਪਰੇਸ਼ਨ ਸੰਦੂਰ। ਸੋ ਕੀ ਇਹ ਆਪਰੇਸ਼ਨ ਸੰਦੂਰ, ਇਸ ਦੇ ਬਾਰੇ ਚਰਚਾ ਕਰਾਂਗੇ, ਤੁਹਾਨੂੰ ਵਿਸਤਾਰ ਦੇ ਨਾਲ ਇਸ ਬਾਰੇ ਜਾਣਕਾਰੀ ਦੇਵਾਂਗੇ ਕਿ ਜੋ ਸਵੇਰੇ ਸਵੇਰੇ ਸੋਸ਼ਲ ਮੀਡੀਆ ਤੇ ਆਪਰੇਸ਼ਨ ਸੰਦੂਰ ਦੀ ਚਰਚਾ ਹੋ ਰਹੀ ਹੈ, ਤਾਂ ਉਹ ਆਪਰੇਸ਼ਨ ਸੰਦੂਰ ਆਖਰ ਹੈ ਕੀ ਹੈ? ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਉੱਪਰ ਹਮਲਾ ਜਿਹੜਾ ਉਹ ਕਰ ਦਿੱਤਾ ਗਿਆ ਹੈ। ਪਾਕਿਸਤਾਨ ਏਅਰ ਸਪੇਸ ਦੇ ਵਿੱਚ ਜਾ ਕੇ ਜਿਹੜਾ ਭਾਰਤ ਦੇ ਵੱਲੋਂ ਮਿਸਾਈਲਾਂ ਦਾਗੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਆਪਰੇਸ਼ਨ ਸੰਦੂਰ ਦੇ ਤਹਿਤ 9 ਜਗ੍ਹਾਵਾਂ ਜਿਹੜੀਆਂ ਨੇ ਪਾਕਿਸਤਾਨ ਦੀਆਂ, ਉੱਥੇ ਭਾਰਤ ਦੇ ਵੱਲੋਂ ਏਅਰ ਸਟ੍ਰਾਈਕ ਕਰਦੇ ਹੋਏ ਮਿਸਾਈਲਾਂ ਜਿਹੜੀਆਂ ਨੇ ਦਾਗੀਆਂ ਗਈਆਂ ਨੇ। ਇਹ ਉਹਨਾਂ ਜਗ੍ਹਾਵਾਂ ਨੂੰ ਟਾਰਗੇਟ ਕੀਤਾ ਗਿਆ ਹੈ ਜਿੱਥੇ ਕਿ ਭਾਰਤ ਦਾ ਕਹਿਣਾ ਹੈ ਕਿ ਉੱਥੇ ਅੱਤਵਾਦੀ ਗਤੀਵਿਧੀਆਂ ਜਿਹੜੀਆਂ ਨੇ ਚੱਲ ਰਹੀਆਂ ਸੀ ਅਤੇ ਉਹਨਾਂ ਦੇ ਉੱਪਰ ਏਅਰ ਸਟ੍ਰਾਈਕ ਜਿਹੜੀ ਆ ਉਹ ਕਰਕੇ ਮਿਸਾਈਲਾਂ ਉੱਥੇ ਦਾਗੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਜਗ੍ਹਾਵਾਂ ਦੇ ਵਿੱਚ ਬਹਾਵਲਪੁਰ, ਪਾਕਿਸਤਾਨ ਆਕਿਊਪਾਈਡ ਕਸ਼ਮੀਰ, ਤੇ ਉੱਥੇ ਵੀ ਜਿਹੜਾ ਇਹ ਹਮਲਾ ਜਿਹੜਾ ਉਹ ਕੀਤਾ ਗਿਆ, ਉੱਥੇ ਵੀ ਮਿਸਾਈਲਾਂ ਦਾਗੀਆਂ ਗਈਆਂ ਨੇ। ਤੇ ਉੱਥੇ ਹੀ ਬਾਗ ਜਿਹੜਾ ਕਿ ਬਹਾਵਲਪੁਰ ਦੇ ਬਿਲਕੁਲ ਨਜ਼ਦੀਕ ਸੀ, ਇਹ ਵੀ ਪਾਕਿਸਤਾਨ ਆਕਿਊਪਾਈਡ ਕਸ਼ਮੀਰ ਹੈ। ਤੇ ਮੁਜ਼ੱਫਰਾਬਾਦ, ਕੋਟਲੀ, ਇਹ ਕੁਝ ਜਗ੍ਹਾਵਾਂ ਨੇ ਜਿੱਥੇ ਕਿ ਜਿਹੜਾ ਭਾਰਤ ਦੇ ਵੱਲੋਂ ਮਿਸਾਈਲਾਂ ਜਿਹੜੀਆਂ ਨੇ ਦਾਗੀਆਂ ਗਈਆਂ ਨੇ। ਅਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਬਹਾਵਲਪੁਰ ਦੇ ਵਿੱਚ ਇੱਕ ਮਸਜਿਦ ਦੇ ਨੇੜੇ ਜਿਹੜਾ ਮਿਸਾਈਲਾਂ ਦਾਗੀਆਂ ਗਈਆਂ ਨੇ ਤੇ ਭਾਰਤ ਦਾ ਕਹਿਣਾ ਸੀ ਕਿ ਇਹ ਉਹਨਾਂ ਜਗ੍ਹਾਵਾਂ ਦੇ ਉੱਪਰ ਹੀ ਏਅਰ ਸਟ੍ਰਾਈਕ ਰਾਹੀਂ ਹਮਲਾ ਕੀਤਾ ਗਿਆ ਹੈ ਜਿੱਥੇ ਕਿ ਅੱਤਵਾਦੀ ਗਤੀਵਿਧੀਆਂ ਹੋਣ ਦਾ ਜਿਹੜਾ ਉਹ ਸ਼ੱਕ ਸੀ, ਭਾਰਤ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਬਹਾਵਲਪੁਰ ਦੇ ਨੇੜੇ ਹੀ ਇੱਕ ਮੁਰੀਦਕੇ ਖੋਰ ਦੇ ਵਿੱਚ ਵੀ ਇੱਕ ਮਿਸਾਈਲ ਜਿਹੜੀ ਉਹ ਦਾਗੀ ਗਈ ਹੈ। ਤੇ ਉੱਥੇ ਹੀ ਪਾਕਿਸਤਾਨ ਦਾ ਵੀ ਕਹਿਣਾ ਹੈ ਕਿ ਇਹ ਜਿਹੜਾ ਹਮਲਾ ਹੈ ਉਹ ਸਿਵਲੀਅਨ ਦੇ ਉੱਪਰ ਕੀਤਾ ਗਿਆ ਹੈ, ਤੇ ਜਿੱਥੇ ਕਿ ਇੱਕ ਨੌਜਵਾਨ ਦੀ ਜਿਹੜੀ ਆ ਉਹ ਇੱਕ ਮੁੰਡੇ ਦੀ ਡੈਥ ਹੋ ਚੁੱਕੀ ਹੈ ਤੇ ਉੱਥੇ ਹੀ ਇੱਕ ਲੇਡੀਜ਼ ਅਤੇ ਇੱਕ ਬਜ਼ੁਰਗ ਜਿਹੜਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਜੀ ਹਾਂ ਦੋਸਤੋ, ਸਵੇਰੇ ਸਵੇਰੇ ਜਿਹੜੀ ਆ ਉਹ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਆਪਰੇਸ਼ਨ ਸੰਦੂਰ ਦੇ ਤਹਿਤ ਇਹ ਹਮਲਾ ਜਿਹੜਾ ਉਹ ਰਾਤ ਕਰੀਬਨ 1:15 ਵਜੇ ਜਿਹੜਾ ਉਹ ਕੀਤਾ ਗਿਆ ਹੈ। ਭਾਰਤ ਦੇ ਟਾਈਮ ਦੇ ਰਾਹੀਂ ਜਿਹੜਾ ਇਹ 1:15 ਵਜੇ ਦਾ ਟਾਈਮ ਬਣਦਾ ਹੈ। ਤੇ ਉੱਥੇ ਹੀ ਕੈਨੇਡਾ ਦੇ ਤੌਰ 'ਤੇ ਜੇਕਰ ਦੇਖੀਏ ਤਾਂ ਇਹ ਕੈਨੇਡਾ ਦਾ 1:40 ਦਾ ਸਮਾਂ ਜਿਹੜਾ ਉਹ ਬਣਦਾ ਹੈ। ਤੇ ਭਾਰਤ ਦੇ ਸਮੇਂ ਦੇ ਅਨੁਸਾਰ ਰਾਤ 1:15 ਵਜੇ ਜਿਹੜਾ ਆਪਰੇਸ਼ਨ ਸਿੰਦੂਰ ਦੇ ਤਹਿਤ ਪਾਕਿਸਤਾਨ ਦੇ ਵਿੱਚ 9 ਜਗ੍ਹਾਵਾਂ ਦੇ ਉੱਪਰ ਜਿਹੜਾ ਭਾਰਤ ਦੇ ਵੱਲੋਂ ਮਿਸਾਈਲਾਂ ਦਾਗੀਆਂ ਗਈਆਂ ਨੇ। ਸੋ ਪਾਕਿਸਤਾਨ ਦੇ ਵੱਲੋਂ ਵੀ ਜਿਹੜੀ ਆਪਣੀ ਏਅਰ ਸਪੇਸ ਆ ਉਹ 48 ਘੰਟਿਆਂ ਦੇ ਲਈ ਬੰਦ ਕਰ ਦਿੱਤੀ ਗਈ ਹੈ। ਸੋ ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।